ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਇੱਕ ਪ੍ਰੈਸ਼ਰ ਪੰਪ ਬਣਾਉਣ ਦੀ ਵਿਧੀ ਦੱਸਦੇ ਹਾਂ। ਪੰਜ ਲੀਟਰ ਵਾਲਾ ਗੇਲਣ ਲੈ ਕੇ ਉਹਦੇ ਢੱਕਣ ਦੇ ਵਿੱਚ ਆਪਾਂ ਇੱਕ ਲੰਬੀ ਨੋਜ਼ਲ ਵਾਲੀ ਆ ਜੋ ਡੁੱਬੀ ਹੁੰਦੀ ਆ, ਉਹ ਗਲੀ ਕੱਢ ਕੇ ਚੰਗੀ ਤਰ੍ਹਾਂ ਉਹਨੂੰ ਫਿੱਟ ਕਰ ਦੇਣਾ ਅਤੇ ਆਪਣਾ ਜੋ ਪ੍ਰੈਸ਼ਰ ਆ ਕਿਸੇ ਵੀ ਪਾਸੇ ਲੀਕ ਨਾ ਹੋਵੇ। ਉਹਦੇ ਵਿੱਚ ਇੱਕ ਆਪਾਂ ਟਿਊਬ ਦਾ ਕੱਟ ਕੇ ਰਬੜ ਰਿੰਗ ਪਾ ਦੇਣਾ ਆ ਵੀਡੀਓ ਦੀ ਤਰ੍ਹਾਂ, ਅਤੇ ਉਹਦੇ ਪਿਛਲੀ ਸਾਈਡ 'ਤੇ ਇੱਕ ਨਿਊਜ਼ਲ ਜਿਹਦੇ ਉੱਪਰ ਪੈਪ ਚੜ੍ਹਦਾ ਉਹ ਕੱਸ ਦੇਣੀ ਅਤੇ ਗੇਲਣ ਦੇ ਇੱਕ ਸਾਈਡ 'ਤੇ ਇੱਕ ਬਰੀਕ ਸੁਰਾਖ ਮਾਰ ਲੈਣਾ ਡਰਿਲ ਨਾਲ ਜਾਂ ਕਿਸੇ ਗਰਮ ਚੀਜ਼ ਨਾਲ। ਇਹਦੇ ਵਿੱਚ ਆਪਾਂ ਜੋ ਮੋਟਰਸਾਈਕਲ ਦੀ ਟਿਊਬ ਦੇ ਟੂਟੀ ਲੱਗੀ ਹੁੰਦੀ ਹੈ ਪਿੱਤਲ ਦੀ, ਉਹਨੂੰ ਖੋਲ੍ਹ ਕੇ ਪੁਰਾਣੀ ਟਿਊਬ ਤੋਂ ਉਹ ਟੂਟੀ ਦੇ ਦੋਨੇ ਸਾਈਡਾਂ 'ਤੇ, ਗੇਲਣ ਦੇ ਅੰਦਰਲੀ ਸਾਈਡ ਵੀ ਅਤੇ ਗੇਲਣ ਦੇ ਬਾਹਰਲੀ ਸਾਈਡ ਵੀ ਛੋਟੇ ਦੋ ਰਬੜ ਰਿੰਗ ਪਾ ਕੇ ਇਹਨੂੰ ਗੇਲਣ ਦੇ ਅੰਦਰ ਦੀ ਲੰਘਾ ਕੇ ਚੰਗੀ ਤਰ੍ਹਾਂ ਚਾਬੀ ਦੇ ਨਾਲ ਪੂਰੇ ਟਾਈਟ ਕਰ ਦੇਣਾ, ਤਾਂ ਜੋ ਆਪਣਾ ਜੋ ਹਵਾ ਹੈਗੀ ਜਾਂ ਪਾਣੀ ਦਾ ਪ੍ਰੈਸ਼ਰ ਆ ਕਿਸੇ ਪਾਸਿਓਂ ਵੀ ਲੀਕ ਨਾ ਹੋਵੇ। ਆਹ ਵੀਡੀਓ ਦੀ ਤਰ੍ਹਾਂ ਚੰਗੀ ਤਰ੍ਹਾਂ ਵੀਡੀਓ ਸਕਿੱਪ ਨਾ ਕਰਿਓ, ਚੰਗੀ ਤਰ੍ਹਾਂ ਦੇਖਿਓ। ਇਸ ਤਰ੍ਹਾਂ ਟਾਈਟ ਕਰ ਦੇਣਾ। ਉਸ ਤੋਂ ਬਾਅਦ ਆਪਾਂ ਕੀ ਕਰਨਾ, ਜੋ ਗੇਲਣ ਆਪਣਾ ਉਹਦੇ ਸਾਈਜ਼ ਦੇ ਆਕਾਰ ਦਾ ਪੈਪ, ਮੰਨ ਲਓ ਵੀ ਆਪਣਾ ਗੇਲਣ ਇੱਕ ਫੁੱਟ ਦਾ, ਇੱਕ ਫੁੱਟ ਦਾ ਆਪਾਂ ਪੈਪ ਲੈ ਕੇ ਉਹ ਟੂਟੀ ਦੇ ਜੋ ਨਿੱਪਲ ਕੱਸਿਆ ਤੀ ਆਪਾਂ ਉਹਦੇ ਚਾੜ੍ਹ ਕੇ ਉਹਦੇ ਢੱਕਣ ਲਾ ਦੇਣਾ। ਢੱਕਣ ਲਾਉਣ ਤੋਂ ਬਾਅਦ ਆਪਾਂ ਲੋੜ ਅਨੁਸਾਰ ਜਿੰਨਾ ਆਪਾਂ ਨੂੰ ਪੈਪ ਦੀ ਲੋੜ ਆ ਪੈਪ ਲੈਣਾ। ਪੈਪ ਲੈ ਕੇ ਉਹ ਟੂਟੀ ਦੇ ਰਾਹੀਂ ਉਹ ਗੇਲਣ ਦੇ ਵਿੱਚ ਆਪਾਂ ਪਾਣੀ ਭਰ ਦੇਣਾ। ਵੀਡੀਓ ਵਿੱਚ ਦੇਖੋ, ਪੈਪ ਲਗਾ ਕੇ ਹੁਣ ਪਾਣੀ ਭਰਾਂਗੇ ਅਸੀਂ ਗੇਲਣ ਦੇ ਵਿੱਚ। ਗੇਲਣ ਦੇ ਵਿੱਚ ਪਾਣੀ ਭਰਨ ਤੋਂ ਬਾਅਦ ਆਪਾਂ ਕੀ ਕਰਨਾ ਹੈ, ਮੰਨ ਲਓ ਵੀ ਗੇਲਣ ਦੇ ਪੈਪ ਲਾਤਾ ਆਪਾਂ ਲੋੜ ਮੁਤਾਬਕ ਅਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਣੀ ਭਰਨ ਲੱਗੇ ਹਾਂ। ਟੂਟੀ ਦੇ ਅੱਗੇ ਚਾੜ੍ਹ ਕੇ ਆਪਾਂ ਪਾਣੀ ਭਰਤਾ। ਪਾਣੀ ਥੋੜ੍ਹਾ ਜਿਹਾ ਊਣਾ ਰੱਖਣਾ, ਇੱਕ ਦੋ ਉਂਗਲਾਂ ਹਵਾ ਪਾਣ ਪੈਣ ਵਾਸਤੇ। ਜੇ ਆਪਾਂ ਫੁੱਲ ਭਰ ਦਾਂਗੇ ਤਾਂ ਆਪਣਾ ਪ੍ਰੈਸ਼ਰ ਨਹੀਂ ਬਣਾਉਣਾ ਪੰਪ ਨੇ। ਉਸ ਤੋਂ ਬਾਅਦ ਉਹ ਜਿਹੜਾ ਆਪਾਂ ਬਾਲ ਲਗਾਇਆ ਸੀ ਟੂਟੀ, ਟਿਊਬ ਦੀ ਟੂਟੀ ਲਗਾਈ ਸੀ, ਉਹਦੇ ਰਾਹੀਂ ਗੇਲਣ ਦੇ ਵਿੱਚ ਹਵਾ ਦਾ ਪ੍ਰੈਸ਼ਰ ਭਰਨਾ। ਇਹ ਪੰਪ ਆਪਾਂ ਹੈਂਡ ਪੰਪ ਰਾਹੀਂ ਭਰ ਸਕਦੇ ਹਾਂ ਜਾਂ ਪੈਰਾਂ ਵਾਲਾ ਪੰਪ ਹੁੰਦਾ ਉਹਦੇ ਰਾਹੀਂ ਭਰ ਸਕਦੇ ਹਾਂ।
ਜਦੋਂ ਇਹਦੇ ਵਿੱਚ ਪ੍ਰੈਸ਼ਰ ਬਣ ਗਿਆ, ਜਿਹੜਾ ਆਪਣਾ ਪਾਣੀ ਆ, ਪੈਪ ਲਿਆ ਆਪਾਂ ਜੋ ਲੋੜ ਮੁਤਾਬਕ, ਉਹਦੇ ਅੱਗੇ ਆਪਾਂ ਪੰਪ ਵਾਲੀ ਨੋਜ਼ਲ ਚਾੜ੍ਹ ਦੇਣੀ। ਨੋਜ਼ਲ ਚਾੜ੍ਹਨ ਤੋਂ ਬਾਅਦ ਦੇਖੋ ਆਪਣਾ ਕਿੰਨਾ ਪ੍ਰੈਸ਼ਰ ਬਣ ਗਿਆ। ਪ੍ਰੈਸ਼ਰ ਬਣ ਇਹ ਆਪਣਾ ਪ੍ਰੈਸ਼ਰ ਪੰਪ ਬਣ ਗਿਆ ਘਰੇਲੂ, ਸਸਤਾ, ਟਿਕਾਊ। ਆਪਾਂ ਇਹਦੇ ਨਾਲ ਗੱਡੀਆਂ ਵੀ ਧੋ ਸਕਦੇ ਹਾਂ ਜਾਂ ਆਪਣੀ ਬਾਗ ਬਗੀਚੀ ਹੈ ਜੋ ਉਹਦੇ ਬੂਟੇ ਹੁੰਦੇ ਨੇ, ਉਹਨਾਂ ਨੂੰ ਵੀ ਇਸ ਦੇ ਰਾਹੀਂ ਪਾਣੀ ਦੇ ਸਕਦੇ। ਲੋੜ ਮੁਤਾਬਕ ਉਹਦੇ ਵਿੱਚ ਪਾਣੀ ਤੇ ਹਵਾ ਪਾਉਂਦੇ ਰਹੋ, ਇਹਨੂੰ ਚਲਾਉਂਦੇ ਰਹੋ। ਵਧੀਆ ਇੱਕ ਆਪਣਾ ਪ੍ਰੈਸ਼ਰ ਪੰਪ ਬਣ ਗਿਆ। ਇਹ ਆਮ ਪੰਜ ਸੱਤ ਹਜ਼ਾਰ ਵਾਲੇ ਪ੍ਰੈਸ਼ਰ ਪੰਪ ਜਿੰਨਾ ਹੀ ਕੰਮ ਤੁਹਾਨੂੰ ਦੇਊਗਾ। ਇਸੇ ਤਰ੍ਹਾਂ ਆਪਾਂ ਵੱਡਾ ਗੇਲਣ ਲੈ ਕੇ ਵੱਡਾ ਪੰਪ ਵੀ ਤਿਆਰ ਕਰ ਸਕਦੇ ਹਾਂ ਲੋੜ ਮੁਤਾਬਕ ਜਿਹਦੇ।